ਦੋਸਤੋ, ਆਹ ਤੁਸੀਂ ਕੰਪਿਊਟਰ ਦੀ ਸਕਰੀਨ ਦੇ ਉੱਤੇ ਇੱਕ ਨਿਊਜ਼ ਤੁਸੀਂ ਹਿੰਦੁਸਤਾਨ ਟਾਈਮਸ ਦੀ ਦੇਖ ਰਹੇ ਹੋ। ਇਹ ਅੱਜ ਨਿਊਜ਼ ਪਬਲਿਸ਼ ਹੋਈ ਸੀ ਔਰ ਇਸ ਨਿਊਜ਼ ਨੂੰ ਪੜ੍ਹਨ ਤੋਂ ਬਾਅਦ ਬੜਾ ਦੁੱਖ ਹੋਇਆ। Centre's notice to Punjab over the Sidhu Moosewala's mother's I V F treatment at fifty-eight, A A P hits back. ਹੁਣ ਦੋਸਤੋ, ਇਹ ਨਿਊਜ਼ ਨਾਲ ਰਿਲੇਟਡ ਮੈਂ ਕੁਝ ਗੱਲਾਂ ਕਰਨਾ ਚਾਹੁੰਦਾ ਹਾਂ। ਬੇਸਿਕਲੀ ਸੈਂਟਰ ਗੌਰਮੈਂਟ ਨੇ ਇੱਕ ਡਾਕੂਮੈਂਟ ਪ੍ਰਿੰਸੀਪਲ ਸੈਕਟਰੀ ਹੈਲਥ ਨੂੰ ਭੇਜਿਆ ਪੰਜਾਬ ਦੇ ਨੂੰ ਕਿ ਵੀ ਜਿਹੜਾ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੇ ਬੱਚੇ ਨੂੰ ਜਨਮ ਦਿੱਤਾ ਅਠਾਰਾਂ ਮਾਰਚ ਨੂੰ, ਤੁਸੀਂ ਉਹਦੇ ਡਾਕੂਮੈਂਟ ਸਾਨੂੰ ਦਿਓ, ਉਹਦੀ ਡਿਟੇਲ ਦਿਓ ਹਸਪੀਟਲ ਤੋਂ ਲੈ ਕੇ। ਉਹ ਡਿਟੇਲ ਕੀ ਹੈ ਮੰਗੀ ਹੋਈ? ਆਹ ਦੇਖੋ ਜੀ, ਇਹ ਲੈਟਰ ਹੈ ਉਹ। ਇਹ ਮੈਂ ਈਮੇਲ ਦੇ ਵਿੱਚ ਆਪਣੇ ਰੱਖਿਆ ਹੋਇਆ, ਸੇਵ ਕੀਤਾ ਹੋਇਆ। ਉਹ ਡਿਟੇਲ ਇਹ ਮੰਗੀ ਆ ਕਿ ਵੀ ਅਸਿਸਟਡ ਰਿਪਰੋਡਕਟਿਵ ਟੈਕਨੋਲੋਜੀ ਐਕਟ ਹੈਗਾ ਦੋ ਹਜ਼ਾਰ ਇੱਕੀ ਦਾ, ਉਹਦੇ ਤਹਿਤ ਇੱਕੀ ਸਾਲ ਤੋਂ ਪੰਜਾਹ ਸਾਲ ਦੇ ਅੰਦਰ ਅੰਦਰ ਆਈ ਵੀ ਐਫ ਜਾਂ ਇਕਸੀ ਜਾਂ ਹੋਰ ਵੀ ਜਿਹੜੀ ਟੈਕਨੀਕਸ ਹੈਗੀਆਂ, artificial assisted reproductive technology techniques ਹੈਗੀਆਂ, ਉਹਦੇ ਤਹਿਤ ਜਿਹੜਾ ਕੰਸੈਪਸ਼ਨ ਯਾਨੀ ਗਰਭਦਾਨ ਕੀਤਾ ਜਾਂਦਾ। ਅਤੇ ਮਾਤਾ ਜੀ ਦੀ ਉਮਰ, ਸਿੱਧੂ ਮੂਸੇਵਾਲੇ ਦੇ ਮਾਤਾ ਜੀ ਦੀ ਉਮਰ ਅਠਵੰਜਾ ਸਾਲ ਸੀਗੀ ਔਰ ਇਹ ਵਾਇਲੇਸ਼ਨ ਕਿਉਂ ਕੀਤੀ ਗਈ ਔਰ ਵਾਇਲੇਸ਼ਨ ਦੇ ਉੱਤੇ ਤੁਸੀਂ ਆਹ ਪੜ੍ਹ ਲਓ ਪੂਰਾ ਲੈਟਰ, ਸਾਨੂੰ ਰਿਪੋਰਟ ਬਣਾ ਕੇ ਭੇਜੋ ਅਤੇ ਕਾਰਵਾਈ ਕਰਕੇ ਦੱਸੋ। ਯਾਰ, ਮੈਂ ਨਾ ਇਹਨਾਂ ਇਹਨਾਂ ਲੋਕਾਂ ਦੀ ਮੂਰਖਤਾ, ਇਹਨਾਂ ਲੋਕਾਂ ਦੀ ਜਿੱਦ ਦੇ ਤੋਂ ਹੈਰਾਨ ਆ ਕਿ ਇਹਨਾਂ ਦੇ ਪਾਸ ਮੁੱਦੇ ਹੈ ਨਹੀਂ ਗੇ ਕੰਮ ਕਰਨ ਲਈ। ਸਾਨੂੰ ਮੀਡੀਆ ਬੇਵਕੂਫ ਬਣਾ ਰਿਹਾ, ਸਾਨੂੰ ਮੀਡੀਆ ਦੱਸਦਾ ਨਹੀਂ ਪਿਆ ਕਿ ਵੀ ਕਿਹੜਾ ਮੁੱਦਿਆਂ ਦੇ ਉੱਤੇ ਕੰਮ ਕਰਨਾ, ਕਿਹੜੇ ਮੁੱਦੇ ਇਸ ਵੇਲੇ ਸਰਕਾਰ ਨੂੰ ਛੇੜਨੇ ਚਾਹੀਦੇ। ਆਹ ਦੇਖੋ ਜੀ, ਆਹ ਇੰਡੀਆ ਦੀ ਪੋਜੀਸ਼ਨ ਸੁਣ ਲਓ ਹੁਣ। ਹੰਗਰ ਇੰਡੈਕਸ ਦੇ ਵਿੱਚ ਇੱਕ ਸੌ ਪੱਚੀ ਕੰਟਰੀਆਂ ਦੇ ਵਿੱਚੋਂ ਇੱਕ ਸੌ ਗਿਆਰ੍ਹਵੇਂ ਨੰਬਰ ਦੇ ਉੱਤੇ ਭੁੱਖਮਰੀ ਦੇ ਵਿੱਚ ਇੰਡੀਆ ਆਉਂਦਾ। ਭੁੱਖਮਰੀ, ਹੰਗਰ ਇੰਡੈਕਸ, ਜਿੱਥੇ ਜ਼ਿਆਦਾ ਬੱਚੇ ਕੁਪੋਸ਼ਣ ਦਾ ਸ਼ਿਕਾਰ ਹੈਗੇ। ਹੁਣ ਅਗਲੇ ਤੋਂ ਅਗਲੇ ਦੇਖੀ ਜਾਓ, ਆਹ ਕ੍ਰਾਈਮ ਇੰਡੈਕਸ ਦੇ ਵਿੱਚ ਇੰਡੀਆ ਦੀ ਪੋਜੀਸ਼ਨ ਦੇਖ ਲਿਓ ਜੀ। ਮੈਂ ਕਹਿੰਦਾ ਤੁਹਾਨੂੰ ਕੁਛ ਚੀਜ਼ਾਂ ਦੇ ਉੱਤੇ ਅੱਜ ਚਾਨਣਾ ਪਾਉਣਾ ਚਾਹੁੰਦਾ ਕਿ ਵੀ ਆਪਣੇ ਨੂੰ ਉਸ ਸਿਸਟਮ ਨੂੰ ਦਿਖਾਇਆ ਨਹੀਂ ਜਾ ਰਿਹਾ। ਸਾਨੂੰ ਦਿਖਾਇਆ ਜਾ ਰਿਹਾ ਕਿ ਵੀ ਟੋਭੇ ਦੇ ਵਿੱਚ ਮੱਝ ਗਿਰ ਗਈ ਆ, ਡਿੱਗ ਪਈ ਆ, ਉਹਨੂੰ ਕੱਢਣ ਲਈ ਜੇ ਸੀ ਬੀਆਂ ਆ ਰਹੀਆਂ, ਉਹਨੂੰ ਕੱਢਣ ਲਈ ਲੋਕ ਇਕੱਠੇ ਹੋ ਗਏ। ਯਾਰ, ਸਾਨੂੰ ਇਹ ਚੀਜ਼ਾਂ ਕੌਣ ਦੱਸਦਾ? ਆਹ ਦੇਖੋ, ਕਹਿੰਦੇ ਇੰਡੀਆ ਨੇ ਯੂ ਐਸ ਨੂੰ ਕੀ ਕਹਿੰਦੇ ਕ੍ਰੋਸ ਕਰ ਦਿੱਤਾ, ਦੋ ਹਜ਼ਾਰ ਤੇਈ ਦੇ ਵਿੱਚ ਤੀਜੇ ਨੰਬਰ ਦੇ ਉੱਤੇ ਪੂਰੀ ਦੁਨੀਆ ਦਾ ਬੀਫ ਐਕਸਪੋਰਟਰ ਬਣ ਗਿਆ, ਯਾਨੀ ਮਾਸ ਦਾ ਨਿਰਯਾਤ ਕਰ ਰਿਹਾ। ਕਹਿੰਦੇ ਇਹੀ ਚੀਜ਼ ਇਹੀ ਰਹੀ ਤਾਂ ਰੈਂਕ ਦੋ ਹਜ਼ਾਰ ਚੌਵੀ ਤੋਂ ਬਾਅਦ ਅੱਗੇ ਵਧੇਗਾ, ਉੱਪਰ ਆਏਗਾ। ਯਾਨੀ ਜਿੱਥੇ ਗਊ ਨੂੰ ਮਾਤਾ ਕਿਹਾ ਜਾਂਦਾ, ਜਿੱਥੇ ਪਸ਼ੂ ਨੂੰ ਦੇਵ ਆਪਣਾ ਇੱਕ ਰਿਲੀਜੀਅਸ ਉਹਦੇ ਨਾਲ ਜੋੜ ਕੇ ਦੇਖਿਆ ਜਾਂਦਾ, ਉੱਥੇ ਇਹ ਕੰਡੀਸ਼ਨ ਹੈ। ਹੁਣ ਕਰਪਸ਼ਨ ਦੇ ਵਿੱਚ ਇੱਕ ਸੌ ਅੱਸੀ ਕੰਟਰੀਆਂ ਦੇ ਵਿੱਚ ਇੰਡੀਆ ਦੀ ਪੋਜੀਸ਼ਨ ਹੈਗੀ ਨਾਈਨਟੀ ਥ੍ਰੀ। ਮੈਂ ਤੁਹਾਨੂੰ ਛੋ ਬਸ ਮੋਟੇ ਮੋਟੇ ਨਾ ਕੁਛ ਜਿਹੜੇ ਹੈਗੇ ਆ ਉਹ ਦੱਸ ਦਿੰਦਾ। ਆ ਫੀਮੇਲ ਫਿਟੀਸਾਈਡ, ਯਾਨੀ ਗਰਭਪਾਤ ਦੇ ਵਿੱਚ, ਯਾਨੀ ਜਿਹੜੀ ਮਾਤਾ ਦੇ ਗਰਭ ਦੇ ਵਿੱਚ ਫੀਮੇਲ ਚਾਈਲਡ ਨੂੰ ਮਾਰਨ ਦੀ ਜਿਹੜੀ ਕੰਡੀਸ਼ਨ ਹੈ, ਉਹ ਉਹਦੇ ਵਾਸਤੇ ਕਹਿੰਦੇ ਯੂਨਾਈਟਿਡ ਨੇਸ਼ਨਸ, ਇਹ ਹੁਣ ਮੇਰੇ ਘਰ ਦੀ ਨਹੀਂ ਹੈ, ਨਾ ਕੋਈ ਕਿਸੇ ਕੋਈ ਇਹਦੇ ਵਿੱਚ ਮੇਰਾ ਇਨਪੁਟ ਆ, ਨਾ ਕਿਸੇ ਹੋਰ ਦਾ। ਇਹ ਗੂਗਲ ਦੇ ਉੱਤੇ ਕੋਈ ਵੀ ਡਾਟਾ ਸਰਚ ਕਰ ਸਕਦਾ ਦੋਸਤੋ। United Nation has declared that India is the most deadly country for the female children, and that in twenty twelve, and female children aged between one and five were seventy-five percent more likely to die as opposed to boys. Female feticide ਦੇ ਵਿੱਚ ਇੰਡੀਆ ਦਾ ਰੈਂਕ ਬੜੇ ਟੌਪ ਤੇ ਆ। ਹੁਣ ਦੇਖੋ ਅਗਲਾ, ਅਗਲੀ ਚੀਜ਼ ਦੇਖਿਓ, ਹੈਰਾਨ ਹੋਵੋਗੇ ਤੁਸੀਂ। ਇਹ ਇਹ ਸਾਰੇ ਡਾਟੇ ਸਾਡੇ ਮੂਹਰੇ ਨਹੀਂ ਰੱਖੇ ਜਾਂਦੇ ਆ, ਸਾਨੂੰ ਤਾਂ ਕੁਝ ਹੋਰ ਹੀ ਦਿਖਾਈ ਜਾ ਰਹੇ ਆ। ਵੂਮਨ ਸਿਕਿਉਰਿਟੀ ਇੰਡੈਕਸ ਦੇ ਵਿੱਚ ਇੰਡੀਆ ਪੂਅਰ ਹੈ। Indian women financially more secure but feel less safe. ਕਹਿੰਦੇ ਜੀ ਆਹ ਦੇਖ ਲਓ, ਇੱਕ ਸੌ ਤੇਤੀਵਾਂ ਰੈਂਕ ਹੈ। ਇੱਕ ਸੌ ਤੇਤੀਵੇਂ ਤੋਂ ਇੱਕ ਸੌ ਅਠਾਈਵੇਂ ਤੱਕ ਥੋੜ੍ਹੇ ਇੰਪਰੂਵ ਹੋਏ ਆ, ਯਾਨੀ ਹੈ ਹਜੇ ਵੀ ਇੰਨਾ ਕੋਈ ਸੈਟਿਸਫੈਕਟਰੀ ਰੈਂਕ ਨਹੀਂ ਹੈਗਾ। ਨੈਕਸਟ ਦੇਖ ਲਓ। ਨੈਕਸਟ ਦੇ ਵਿੱਚ ਜਿਹੜਾ ਕ੍ਰਾਈਮ ਹੈ, ਸੀਨੀਅਰ ਸਿਟੀਜ਼ਨਸ ਨਾਲ ਜੁ- ਜੁੜੇ ਹੋਏ ਕ੍ਰਾਈਮ ਦੇ ਵਿੱਚ ਅਸੀਂ ਉਹਦੇ ਵਿੱਚ ਵੀ ਬਹੁਤ ਉੱਪਰ ਹੈ। ਨੈਕਸਟ ਹੈਗਾ, ਹਾਂ, ਹੈਪੀਨੈਸ ਇੰਡੈਕਸ ਦੇ ਵਿੱਚ ਅਸੀਂ ਇੱਕ ਸੌ ਛੱਬੀਵਾਂ ਸਾਡਾ ਨੰਬਰ ਹੈ, ਮਤਲਬ ਇੱਕ ਸੌ ਛੱਬੀਵਾਂ ਪੂਅਰ ਹੈ। ਸਾਡੇ ਜਿਹੜਾ ਸਭ ਤੋਂ ਹੈਪੀਐਸਟ ਕੰਟਰੀ ਉਹ ਨੀਦਰਲੈਂਡ ਹੈ ਅਤੇ ਸਭ ਤੋਂ ਘੱਟ ਹੈਪੀ ਜਿਹੜੀ ਆ ਹੰਗਰੀ ਅਤੇ ਸਾਊਥ ਕੋਰੀਆ ਮੰਨੀਆਂ ਗਈਆਂ। ਮਤਲਬ ਇਹ ਇੱਕ ਸੌ ਛੱਬੀਵਾਂ ਨੰਬਰ ਵੀ ਮਤਲਬ ਬਿਲੋ ਐਵਰੇਜ ਨੰਬਰ ਗਿਣਿਆ ਜਾਂਦਾ। ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਦੇਖੋ ਇੱਦਾਂ ਨਹੀਂ ਹੈ ਕਿ ਮੈਂ ਸਿਰਫ ਇੰਡੈਕਸ ਇਕੱਠੇ ਕੀਤੇ ਹੋਏ ਆ ਔਰ ਮੈਂ ਦੇਖਦਾ ਰਹਿੰਦਾ। ਮੈਂ ਵੱਖਰੇ ਵੱਖਰੇ ਅਦਾਰਿਆਂ ਦੇ ਵਿੱਚ ਨਾ ਪਬਲਿਕ ਇੰਟਰਸਟ ਨਾਲ ਕੁਛ ਲੜਾਈਆਂ ਲੜ ਵੀ ਰਿਹਾ, ਲੇਕਿਨ ਮੈਂ ਤੁਹਾਨੂੰ ਰਿਜ਼ਲਟ ਦੱਸਣਾ ਚਾਹੁੰਦਾ, ਉਹਨਾਂ ਦੇ ਰਿਜ਼ਲਟ ਕੀ ਆ ਰਹੇ। ਦੋਸਤੋ, ਗੌਰਮੈਂਟ ਆਫ ਪੰਜਾਬ ਦਾ ਮੇਰਾ ਆਪਣਾ ਪੇਜ ਹੈ, ਜਿਹਦੇ ਵਿੱਚ ਆ ਤੁਸੀਂ ਮੇਰਾ ਨਾਮ ਵੀ ਪੜ੍ਹ ਸਕਦੇ ਹੋ, ਮਨੂ ਭਾਰਗਵ ਲਿਖਿਆ ਪਿਆ। ਮੈਂ ਇਹ ਲੌਗਇਨ ਕਰਕੇ ਇਹ I D ਬਣਾਈ ਹੋਈ ਹੈ। ਦੋਸਤੋ, ਇਹਦੇ ਵਿੱਚ ਕਰੀਬ ਕਰੀਬ ਸੌ ਡੇਢ ਸੌ, ਆਹ ਦੇਖੋ, ਸੌ ਡੇਢ ਸੌ director of Ayurveda, health family welfare, D G P, ਆਹ ਸਾਰੇ ਤੁਸੀਂ ਪੜ੍ਹ ਲਓ, ਆਈਡੀਆਂ ਬਣੀਆਂ ਪਈਆਂ। ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਪਿਛਲੇ ਚਾਰ ਪੰਜਾਂ ਸਾਲਾਂ ਤੋਂ ਆ ਵਿਜੀਲੈਂਸ ਬਿਊਰੋ, ਯੇ ਵੋ, ਮਤਲਬ ਕਿੰਨੀਆਂ ਆਈਡੀਆਂ ਬਣੀਆਂ ਹੋਈਆਂ, ਕਿੰਨੇ ਕਿੰਨੇ ਮੈਂ ਗ੍ਰੀਵੈਂਸਿਸ ਪਾਏ ਆ ਜਿੱਥੇ ਤੁਸੀਂ ਰਿਜ਼ੋਲਵ ਰਿਜ਼ੋਲਵ ਵੀ ਪੜ੍ਹ ਰਹੇ ਹੋ। ਦੋਸਤੋ, ਰਿਜ਼ੋਲਵ ਕਰਨ ਦੇ ਨਾਮ ਦੇ ਉੱਤੇ ਇੱਕ ਦੋ ਰੁਪਏ ਦਾ ਸੋਲਿਊਸ਼ਨ ਵੀ ਕਿਸੇ ਅਫਸਰ ਨੇ ਨਹੀਂ ਕੱਢਿਆ ਪੰਜਾਬ ਗੌਰਮੈਂਟ ਦੇ ਨੇ। ਸੈਕਟਰੀ ਲੈਵਲ ਤੱਕ ਬੁਰਾ ਹਾਲ ਹੈ। ਸਿਸ ਸਿਸਟਮ ਦਾ ਇੰਨਾ ਮਾੜਾ ਹਾਲ ਹੈ। ਪਿਛਲੀ ਸਰਕਾਰ ਨੂੰ ਰੋਂਦੇ ਸੀਗੇ, ਹੁਣ ਵੀ ਉਹੀ ਚੱਲ ਰਿਹਾ। ਹੁਣ ਆਹ ਦੇਖਿਓ, ਸੈਂਟਰ ਗੌਰਮੈਂਟ ਨੂੰ ਐਡਰੈਸ ਕਰਕੇ ਆ ਸੀ ਪੀ ਗ੍ਰਾਮ ਇੱਕ ਪੋਰਟਲ ਹੈਗਾ, ਜਿਹਦੇ ਵਿੱਚ ਸੈਂਟਰ ਦੇ ਵੱਖਰੇ ਵੱਖਰੇ ਡਿਪਾਰਟਮੈਂਟਸ ਆ, ਕੁਛ ਸਟੇਟ ਦੇ ਵੀ ਹੈ। ਆ ਮੈਂ ਆਪਣੀਆਂ ਕੁਛ ਗ੍ਰੀਵੈਂਸਿਸ, ਜਿਹੜੇ ਜਿਹੜੇ ਲੋਕਾਂ ਦੇ ਰਾਈਟਸ ਨਾਲ, ਲੋਕਾਂ ਦੇ ਇੰਟਰਸਟ ਨਾਲ ਜੁੜੇ ਹੋਏ, ਉਹ ਗ੍ਰੀਵੈਂਸਿਸ ਮੈਂ ਚੱਕਦਾ ਹੁੰਦਾ, ਚਾਹੇ ਕਿਸੇ ਹਸਪਤਾਲ ਦਾ ਹੈ, ਚਾਹੇ ਕਿਸੇ ਸਰਕਾਰੀ ਦਫ਼ਤਰ ਦਾ ਹੈ, ਚਾਹੇ ਕਿਸੇ ਸੀਨੀਅਰ ਪੁਲਿਸ ਅਫਸਰ ਨਾਲ ਰਿਲੇਟਡ ਹੈ, ਚਾਹੇ ਕੋਈ ਕਰਪਸ਼ਨ ਨਾਲ ਰਿਲੇਟਡ ਹੈ। ਲੇਕਿਨ ਆਹ ਦੇਖ ਲਓ, ਕਰੀਬ ਕਰੀਬ ਸੱਠ ਫਿਫਟੀ ਫੋਰ ਗ੍ਰੀਵੈਂਸਿਸ ਮੈਂ ਚੱਕੇ ਆ। ਲੇਕਿਨ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸ ਦਿੰਦਾ, ਜ਼ਿਆਦਾ ਤੋਂ ਜ਼ਿਆਦਾ ਦੋ ਗ੍ਰੀਵੈਂਸਿਸ ਇੱਦਾਂ ਦੇ ਹੋਣੇ ਆ ਜਿਨ੍ਹਾਂ ਦੇ ਰਿਜ਼ਲਟ ਸੈਟਿਸਫੈਕਟਰੀ ਨਿਕਲੇ ਹੋਊਗੇ। ਬਾਕੀ ਪੰਜਾਹ ਬਵੰਜਾ ਜ਼ੀਰੋ, ਕੋਈ ਅਫਸਰ ਕੰਮ ਨਹੀਂ ਕਰ ਰਿਹਾ। ਸਿਰਫ ਔਰ ਸਿਰਫ ਪੋਰਟਲ ਖੋਲ੍ਹੇ ਹੋਏ ਆ, ਪੋਰਟਲਾਂ ਦੇ ਉੱਤੇ ਸਾਨੂੰ ਬੇਵਕੂਫ ਬਣਾਉਣ ਲਈ ਦੱਸਿਆ ਗਿਆ। ਯਾਰ, ਕੌਣ ਚੱਕੇਗਾ ਇਹ ਮੁੱਦੇ? ਇਹਨਾਂ ਮੁੱਦਿਆਂ ਦੇ ਉੱਤੇ ਮੀਡੀਆ ਕਦੋਂ ਬੋਲੇਗਾ? ਮੀਡੀਆ ਜਿਹੜਾ ਚੰਗਾ ਮੀਡੀਆ, ਉਹ ਵਿਚਾਰੇ ਦੀ ਰੋਜ਼ੀ ਰੋਟੀ ਨਹੀਂ ਚੱਲਦੀ। ਉਹ ਸੱਚ ਛਾਪੂਗਾ, ਉਹਨੂੰ ਬੰਦ ਕਰ ਦੂਗੇ ਜਾਂ ਉਹਨੂੰ ਕਿਸੇ ਟਰੈਪ ਦੇ ਵਿੱਚ, ਕਿਸੇ ਕ੍ਰਾਈਮ ਦੇ ਵਿੱਚ ਟਰੈਪ ਕਰ ਲਊਗੇ। ਹੁਣ ਇਹ ਚੀਜ਼ਾਂ ਸਾਨੂੰ ਅਵੇਅਰ ਹੋਣਾ ਪੈਣਾ, ਯੂਥ ਨੂੰ ਅਵੇਅਰ ਹੋਣਾ ਪੈਣਾ। ਸਿੱਧੂ ਮੂਸੇਵਾਲਾ ਦੇ ਘਰ ਅਗਰ ਖੁਸ਼ੀ ਆਈ ਆ ਤਾਂ ਉਹਦੇ ਵਿੱਚ ਤੁਸੀਂ ਆਪਣਾ ਕਾਨੂੰਨ ਵਿੱਚ ਨਾ ਲੈ ਕੇ ਆਓ। ਕਿੰਨੇ ਕੁ ਕਾਨੂੰਨਾਂ ਦੀ ਇੱਥੇ ਪਾਲਣਾ ਹੋ ਰਹੀ ਹੈ? ਸਭ ਤੋਂ ਜ਼ਿਆਦਾ ਵਾਇਲੇਸ਼ਨਸ ਕਰਨ ਵਾਲੀ ਨੇਸ਼ਨ ਬਣ ਚੁੱਕੀ ਆ। ਹਰ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੀ ਕੰਟਰੀ ਇੰਡੀਆ ਬਣਿਆ ਪਿਆ। ਤਾਂ ਆਪਾਂ ਗੱਲਾਂ ਕਰ ਰਹੇ ਹੈਗੇ ਆ ਕਿ ਲੋ ਜੀ, ਅਸੀਂ ਸਿੱਧੂ ਮੂਸੇਵਾਲੇ ਦੇ ਕੋਲੋਂ ਪੇਪਰ ਚੈੱਕ ਕਰਨੇ ਆ, ਅਸੀਂ ਹਰ ਤਰੀਕੇ ਦੇ ਨਾਲ ਕ੍ਰਾਈਮ ਨੂੰ ਰੋਕਣਾ ਹੈਗਾ। ਕੁਛ ਨਹੀਂ ਕ੍ਰਾਈਮ ਰੁਕ ਰਿਹਾ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ ਔਰ ਇਹੋ ਜਿਹੇ ਜਿਹੜੇ ਜਿਹੜੇ ਇਨਸਾਨ ਮਾਰੂ ਕਾਨੂੰਨ ਹੈ, ਉਹਨਾਂ ਨੂੰ ਪਲੀਜ਼ ਪ੍ਰੋਟੈਸਟ ਕਰੋ, ਪੀਸਫੁਲੀ ਅਪੋਜ਼ ਕਰੋ ਉਹਨਾਂ ਨੂੰ ਔਰ ਗੌਰਮੈਂਟ ਨੂੰ ਜ਼ਰੂਰ ਲਿਖੋ ਉਹਨਾਂ ਬਾਰੇ ਕਿ ਤੁਸੀਂ ਕੀ ਕਹਿੰਦੇ ਗਲਤ ਬੋਲ ਰਹੇ ਹੋ, ਗਲਤ ਕਰ ਰਹੇ ਹੋ। Thank you, ਜੈ ਹਿੰਦ।